ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਅਤੇ YouTube channel 'ਤੇ। ਅੱਜ ਗੱਲ ਕਰਾਂਗੇ ਜੀ, ਜੋ ਤੁਸੀਂ ਰਸੋਈ ਦੇ ਵਿੱਚ ਤੇਲ ਵਰਤਦੇ ਜੇ, ਕਿਸ ਤਰ੍ਹਾਂ ਦਾ ਵਰਤ ਰਹੇ ਹੋ। ਤੁਸੀਂ ਖੁਦ ਸਰ੍ਹੋਂ ਤੋਂ ਕਢਵਾ ਕੇ ਕੋਹਲੂ ਤੋਂ ਲਿਆਉਂਦੇ ਜੇ ਤਾਂ ਉਹ ਵਰਤਦੇ ਜਾਂ ਤੁਸੀਂ ਮੁੱਲ ਲਿਆਉਂਦੇ ਜੇ। ਸੋ ਪੇਜ ਨੂੰ ਫੋਲੋ ਕਰ ਲਿਓ ਜੀ, ਚੰਗੀਆਂ ਵੀਡੀਓ ਹੀ ਸਾਂਝੀਆਂ ਕੀਤੀਆਂ ਜਾਂਦੀਆਂ ਇਸ ਪੇਜ 'ਤੇ, ਕੋਈ ਟਾਈਮ ਪਾਸ ਵਾਲੀਆਂ ਵੀਡੀਓ ਨਹੀਂ ਸਾਂਝੀਆਂ ਕੀਤੀਆਂ ਜਾਂਦੀਆਂ। ਸੋ ਜਿਸ ਤਰ੍ਹਾਂ ਤੁਸੀਂ ਇਹ ਦੇਖ ਰਹੇ ਜੀ, ਕੋਹਲੂ ਦੇ ਵਿੱਚ ਤੇਲ ਕੱਢਿਆ ਜਾ ਰਿਹਾ, ਥੱਲੇ ਤੇਲ ਜਾ ਰਿਹਾ। ਇਹ ਇੱਕ ਪਿਓਰ ਤੇਲ ਆ, ਜੋ ਆਪਣੀ ਘਰ ਦੀ ਸਰ੍ਹੋਂ ਹੋਵੇ ਅਤੇ ਆਪਾਂ ਕਢਵਾ ਕੇ ਰਸੋਈ ਦੇ ਵਿੱਚ ਵਰਤੀਏ। ਇਸ ਦੇ ਵਿੱਚ ਕੋਈ ਮਿਲਾਵਟ ਨਹੀਂ, ਆਪਾਂ ਨੂੰ ਪਤਾ ਹੈ ਕਿ ਆਪਾਂ ਕੀ ਖਾ ਰਹੇ ਹਾਂ ਰਸੋਈ ਦੇ ਵਿੱਚ। ਸੋ ਬਿਮਾਰੀਆਂ ਸਾਡੀ ਰਸੋਈ ਦੇ ਨਾਲ ਹੀ ਜੁੜੀਆਂ ਹੋਈਆਂ, ਸਾਡੀ ਚੰਗੀ ਸਿਹਤ ਦਾ ਰਾਜ ਸਾਡੀ ਰਸੋਈ ਹੈ। ਸੋ ਜਿਸ ਤਰ੍ਹਾਂ ਤੇਲ ਦੀ ਅੱਜ ਆਪਾਂ ਗੱਲ ਕਰਦੇ ਹਾਂ ਕਿ ਜੇਕਰ ਤੁਸੀਂ ਸ਼ੁੱਧ ਤੇਲ ਖਾਣਾ ਹੈ ਤਾਂ ਤੁਸੀਂ ਆਪਣੇ ਆਂਢ ਗੁਆਂਢ Farmer ਤੋਂ, ਜੇ ਤੁਸੀਂ ਸ਼ਹਿਰ ਦੇ ਵਿੱਚ ਬੈਠੇ ਪਿੰਡਾਂ 'ਚ Farmer ਤੋਂ ਸਰ੍ਹੋਂ ਲੈ ਕੇ ਆਓ, ਉਹ ਸਰ੍ਹੋਂ ਦਾ ਤੇਲ ਕਢਵਾ ਕੇ ਤੁਸੀਂ ਵਰਤੋ, ਤਾਂ ਹੀ ਤੁਸੀਂ ਪਿਓਰ ਖਾ ਸਕਦੇ ਹੋ। ਕਿਉਂਕਿ ਜਿਸ ਤਰ੍ਹਾਂ ਆਪਾਂ ਮੁੱਲ ਤੇਲ ਲਿਆਉਂਦੇ ਜਾਂ ਤੁਸੀਂ ਕੋਹਲੂ ਤੋਂ ਲਿਆਉਂਦੇ, ਹਰੇਕ 'ਚ ਮਿਲਾਵਟ ਹੁੰਦੀ ਆ, ਆਪਾਂ ਨੂੰ ਲੱਗਦਾ ਉਹ ਸਸਤਾ ਮਿਲ ਗਿਆ। ਪਾਮ ਓਇਲ ਜਾਂ ਕਈ ਹੋਰ ਤਰ੍ਹਾਂ ਦੇ ਇੱਦਾਂ ਦੇ ਘਿਓ ਜਾਂ ਤੇਲ ਸਸਤੇ ਆਉਂਦੇ ਆ, ਜਿਸ ਦੀ ਮਿਲਾਵਟ ਵਿੱਚ ਹੋ ਜਾਂਦੀ ਸਰ੍ਹੋਂ ਦੇ ਤੇਲ ਦੇ, ਅਤੇ ਆਪਾਂ ਨੂੰ ਉਹ ਮਹਿੰਗਾ ਤੇਲ ਦਿੱਤਾ ਜਾ ਰਿਹਾ, ਜਿਸ ਨਾਲ ਅਸੀਂ ਆਪਣੀ ਸਿਹਤ ਨਾਲ ਬਹੁਤ ਵੱਡਾ ਧੋਖਾ ਕਰ ਰਹੇ ਹਾਂ ਅਤੇ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀਆਂ ਲੱਗਣਗੀਆਂ, ਕਿਉਂਕਿ ਬਹੁਤ ਹੀ ਤਰ੍ਹਾਂ ਦੀਆਂ ਮਿਲਾਵਟੀ ਚੀਜ਼ਾਂ ਬਹੁਤ ਸਸਤੀਆਂ, ਜਿਵੇਂ ਘਿਓ ਵੀ ਵੇਖ ਲਓ ਤੁਸੀਂ, ਦੇਸੀ ਤਿਆਰ ਹੋ ਰਿਹਾ। ਸੋ ਆਪਣੇ ਹੱਥੀਂ ਚੀਜ਼ ਤਿਆਰ ਕੀਤੀ ਹੀ ਖਾਓ। ਕੋਈ ਵੀ ਤੇਲ ਤੁਸੀਂ ਵਰਤ ਰਹੇ ਹੋ ਰਸੋਈ ਦੇ ਵਿੱਚ, ਤੁਹਾਡੇ ਹੱਥੀਂ ਤੁਸੀਂ ਖੁਦ ਕੋਹਲੂ ਤੋਂ ਕਢਾ ਕੇ ਲਿਆਂਦਾ ਹੋਵੇ ਉਹੀ ਵਰਤੋ, ਕਿਉਂਕਿ ਮਿਲਾਵਟ ਹਰ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ। ਰਸੋਈ ਦੀ ਚੀਜ਼ ਦਾ ਖਾਸ ਧਿਆਨ ਰੱਖੋ ਜੇਕਰ ਤੁਸੀਂ ਬਿਮਾਰੀਆਂ ਤੋਂ ਬਚਣਾ ਹੈ। ਘਿਓ ਜਿਸ ਤਰ੍ਹਾਂ ਦੇਸੀ, ਉਹ ਵੀ ਤੁਸੀਂ ਪਿੰਡਾਂ ਦੇ ਵਿੱਚ ਆਪਦੇ ਵਿਸ਼ਵਾਸ ਵਾਲੇ ਪਰਿਵਾਰਾਂ ਤੋਂ ਲਓ। ਘਿਓ ਵੀ ਦੇ ਵਿੱਚ ਬਹੁਤ ਜ਼ਿਆਦਾ ਮਿਲਾਵਟ ਹੈ। ਧੰਨਵਾਦ ਜੀ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।